ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ ਜਾਂ ਉਹਨਾਂ ਦੇ ਕੁਝ ਲੀਡਰ ਨੇ, ਜਿਹੜੇ ਵਾਕਈ ਇਹ ਮੰਨਦੇ ਹੈ ਕਿ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹਮਦਰਦੀ ਹੈ, ਜਾਂ ਜਿਹੜੇ ਇਹ ਚਾਹੁੰਦੇ ਹੈ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ, ਮੈਂ ਬਹੁਤ ਵਾਰੀ ਇਹ ਗੱਲ ਮੀਡੀਆ ਰਾਹੀਂ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਹੜੀ ਮੈਂ ਵੀਡੀਓ ਦੇ ਵਿੱਚ ਇਹ ਕਿਹਾ ਸੀ ਨਾ ਕਿ ਸੁਖਬੀਰ ਬਾਦਲ ਫੀਲਿੰਗਾਂ ਲੈਂਦਾ ਮੁੱਖ ਮੰਤਰੀ ਬਣਨ ਦੀਆਂ, ਤੇ ਉਸ ਵੀਡੀਓ ਦਾ ਬਦਲ ਕੀ ਹੈ, ਅੱਜ ਮੈਂ ਗੱਲ ਕਰਨੀ ਹੈ। ਖਾਸ ਕਰਕੇ ਜਿਨ੍ਹਾਂ ਦੇ ਦਿਮਾਗ ਵਿੱਚ ਪੰਥਕ ਕੀੜਾ ਵੜਿਆ ਹੋਇਆ, ਉਹ ਧਿਆਨ ਦੇ ਨਾਲ ਸੁਣਿਓ। ਜੇ ਤਾਂ ਇਹ ਸੱਚ ਨੂੰ ਹਾਜ਼ਮ ਕਰ ਲਓਗੇ ਤਾਂ ਜਿਹੜਾ ਕੀੜਾ ਵੱਡਾ ਹੋ ਗਿਆ ਨਾ ਖੋਪੜ ਦੇ ਵਿੱਚ ਪੰਥ ਵਾਲਾ, ਉਹ ਥੋੜਾ ਬਹੁਤਾ ਸ਼ਾਂਤ ਵੀ ਹੋ ਜੂ ਤੇ ਤੁਹਾਡੇ ਲਈ ਉਹ ਕੀੜਾ ਕੰਮ ਵੀ ਕਰੂ ਮਾੜਾ ਮੋਟਾ, ਜੇ ਹਾਜ਼ਮਾ ਰੱਖੋਗੇ ਸੱਚ ਸੁਣਨ ਦਾ। ਰੌਲਾ ਕੀ ਪਾਇਆ ਕਿ ਅਕਾਲੀ ਦਲ ਨੂੰ ਤਕੜਾ ਕੀਤਾ ਜਾਵੇ, ਪੰਜਾਬ ਦੇ ਜੁਝਾਰੂ ਵਰਕਰਾਂ ਨੂੰ ਬੇਨਤੀ ਹੈ ਤਕੜੇ ਹੋ ਕੇ ਲੜੋ, ਪਹਿਲਾਂ ਦੋ ਦੋ ਭੁੱਕੀ ਦੇ ਕਾਰਡ ਲਾ ਲਓ, ਇਹੀ ਮੈਸੇਜ ਦੇਣਾ ਚਾਹੁੰਦੇ ਹਾਂ। ਹੁਣ ਮੈਂ ਦੱਸ ਦਿੰਦਾ ਜੀ, ਅਕਾਲੀ ਦਲ ਕਿੱਦਾਂ ਤਕੜਾ ਕਰਨਾ, ਕਿੱਦਾਂ ਸਰਕਾਰ ਬਣਾਈ ਜਾ ਸਕਦੀ ਹੈ। ਜੇ ਇਹ ਗੱਲ ਦੇ ਨਾਲ ਸਹਿਮਤ ਹੋ ਗਏ ਤਾਂ ਕੋਈ ਮਾਈ ਦਾ ਲਾਲ ਅਕਾਲੀ ਦਲ ਦੀ ਸਰਕਾਰ ਬਣਨ ਤੋਂ ਰੋਕ ਨਹੀਂ ਸਕਦਾ। ਪਰ ਜਿਹੜੀਆਂ ਗੱਲਾਂ ਕਹੂੰਗਾ ਨਾ, ਇਹ ਸੁਣਨੀਆਂ ਤੁਹਾਡੇ ਲਈ ਸੌਖੀਆਂ ਨਹੀਂ। ਇਹ ਤਾਂ ਫਾਨੇ ਵਾਂਗੂ ਅੜਨਗੀਆਂ, ਜਿੱਥੇ ਫਾਨਾ ਅੜ ਜਾਂਦਾ ਚੀਕਾਂ ਪੈਂਦੀਆਂ ਹੁੰਦੀਆਂ। ਤੁਸੀਂ ਦੇਖਿਆ ਹੋਣਾ ਜਦੋਂ ਮੰਜੇ ਦੀ ਚੂਲ ਢਿੱਲੀ ਹੋ ਗਈ, ਲੱਕੜ ਦਾ ਫਾਨਾ ਘੜ ਕੇ ਠੋਕੋ, ਤਰਖਾਣ ਘੜ ਕੇ ਫਾਨਾ ਪੁੱਠੇ ਟੇਸੇ ਨਾਲ ਮੰਡੇ ਹੀ ਰਹਿੰਦਾ ਕੁੱਟਣ ਵਾਸਤੇ, ਤੇ ਫਿਰ ਮੰਜਾ ਹਿੱਲਣੋਂ ਹਟ ਜਾਂਦਾ, ਚੂੰ ਚੂੰ ਕਰਨੋਂ ਵੀ ਹਟ ਜਾਂਦਾ।
ਉਹਨੂੰ ਕਹਿੰਦੇ ਚੂਲ ਢਿੱਲੀ, ਤੇ ਉਹਦੇ ਵਿੱਚ ਫਾਨਾ ਲੱਗਣਾ ਹੀ ਮੰਜੇ ਦਾ ਚੂੰ ਚੂੰ ਕਰਨਾ ਬੰਦ ਹੁੰਦਾ ਹੈ। ਹੁਣ ਸੁਣੋ ਧਿਆਨ ਦੇ ਨਾਲ। ਸਭ ਤੋਂ ਪਹਿਲਾਂ ਸੁਖਬੀਰ ਬਾਦਲ, ਜੇ ਅਕਾਲੀ ਦਲ ਤਕੜਾ ਕਰਨਾ ਹੈ, ਇਹਨੂੰ ਜੁੱਤੀਆਂ ਮਾਰ ਕੇ ਅਕਾਲੀ ਦਲ ਚੋਂ ਬਾਹਰ ਕੱਢੋ। ਕਰ ਸਕਦੇ ਹੋ? ਨੀਲੀਆਂ ਪੱਗਾਂ ਵਾਲਿਓ, ਮੈਂ ਅਕਲੋਂ ਖਾਲੀ ਤਾਂ ਕਹਿਣਾ, ਹਿੰਮਤ ਹੈਗੀ ਹੈ ਵੀ ਸੁਖਬੀਰ ਬਾਦਲ ਨੂੰ, ਸੁੱਖੇ ਗੱਪੇ ਨੂੰ ਜੁੱਤੀਆਂ ਮਾਰ ਕੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਬਾਹਰ ਕੱਢ ਦਿਓ? ਜੇ ਹਿੰਮਤ ਹੋਈ ਤਾਂ ਇਹ ਕੰਮ ਕਰ ਦਿਓ। ਨੰਬਰ ਦੋ, ਬਿਕਰਮ ਸਿੰਘ ਮਜੀਠੀਆ, ਜਿਹਨੇ ਚਿੱਟੇ ਦੇ ਨਾਲ ਪੰਜਾਬ ਦਾ ਬੇੜਾ ਗਰਕ ਕੀਤਾ ਹੈ, ਤੇ ਉਹਦਾ ਵਿਰੋਧ ਕਰੋ। ਸਰਕਾਰ ਨੂੰ ਕਹੋ ਵੀ ਇਹ ਬੰਦਾ ਜੇਲ੍ਹ ਚੋਂ ਬਾਹਰ ਆਉਣਾ ਨਹੀਂ ਚਾਹੀਦਾ, ਇਹਨੇ ਪੰਜਾਬ ਦਾ ਬੇੜਾ ਗਰਕ ਕੀਤਾ ਨਸ਼ਿਆਂ ਦੇ ਨਾਲ, ਚਿੱਟੇ ਦੇ ਨਾਲ। ਇਹ ਦੂਜੇ ਨੰਬਰ ਦੀ ਗੱਲ। ਹੁਣ ਤੀਜੇ ਨੰਬਰ ਦੀ ਸੁਣੋ। ਅੱਛਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਬਹਾਉਣ ਵਾਲਾ ਹੈ ਨਾ, ਇਹ ਸਾਰਾ ਦੋ ਸੌ ਬੰਦਾ ਹੈ। ਤੁਸੀਂ ਸੁਣਿਆ ਜਦੋਂ ਟੈਂਟ ਦੇ ਭਾਂਡੇ ਬਾਅਦ ਵਿੱਚ ਇਕੱਠੇ ਕੀਤੇ ਜਾਂਦੇ ਆ, ਉਹਦੇ ਵਿੱਚ ਨਾ ਜਿਹੜੇ ਟੈਂਟ ਦੇ ਮਾਲਕ ਹੁੰਦੇ ਆ ਜਾਂ ਤਾਂ ਵੱਡੇ ਚਮਚੇ ਹੁੰਦੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਸੰਭਾਲਣ ਦੀ ਕੋਸ਼ਿਸ਼ ਕਰਦੇ ਆ ਕਿਉਂਕਿ ਮਹਿੰਗੇ ਹੁੰਦੇ ਆ, ਉਹਦੇ ਨਾਲ ਸਬਜ਼ੀ ਡੋਂਗਿਆਂ ਵਿੱਚੋਂ ਪਾਈ ਜਾਂਦੀ ਹੈ। ਜਿਹੜੇ ਛੋਟੇ ਚਮਚੇ ਹੁੰਦੇ ਆ ਉਹਨਾਂ ਦੀ ਬਹੁਤੀ ਪਰਵਾਹ ਨਹੀਂ ਕਰਦੇ, ਉਹ ਘਰਾਂ ਦੇ ਵਿੱਚੋਂ ਵੀ ਪੂਰੇ ਹੋ ਜਾਂਦੇ ਆ। ਔਰ ਕੁਛ ਵੱਡੇ ਡੋਂਗੇ ਹੁੰਦੇ ਆ, ਉਹਨੂੰ ਸੰਭਾਲਿਆ ਜਾਂਦਾ। ਇਹ ਜਿਹੜੇ ਵੱਡੇ ਚਮਚੇ ਨੇ ਨਾ, ਜਿਵੇਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੋ ਗਏ ਇੱਕ ਸੌ ਸੱਤਰ ਨੇ, ਕੁਛ ਦੂਜੀਆਂ ਧਿਰਾਂ ਦੇ ਹੋਣਗੇ, ਇੱਕ ਸੌ ਪੰਜਾਹ ਕੁ ਬਾਦਲ ਦਲ ਦੇ ਧੜੇ ਨੇ, ਇਹਨਾਂ ਦੇ ਜੁੱਤੀਆਂ ਮਾਰ ਕੇ ਬਾਹਰ ਕੱਢੋ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ ਗਿਆ। ਇੱਕ ਇਹਨਾਂ ਦਾ ਡਾਕਟਰ ਚੀਮਾ ਹੈ, ਮਨਤਾਰ ਬਰਾੜ ਹੋ ਗਿਆ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣ ਵਾਸਤੇ ਪੂਰਾ ਕਹਿ ਲਈਏ ਮਾਸਟਰ ਪਲਾਨ ਬਣਾਇਆ ਸੀ। ਇਹ ਬੰਦੇ ਨੇ ਤੇ ਦੋ ਚਾਰ ਕੁ ਹੋਰ ਨੇ, ਉਹ ਤੁਹਾਨੂੰ ਪਤਾ ਹੀ ਹੈ, ਨਾਂ ਲੈਣ ਦੀ ਲੋੜ ਹੈ ਨਹੀਂ ਕਿਉਂਕਿ ਫਿਰ ਵੀਡੀਓ ਲੰਬੀ ਚੌੜੀ ਹੋ ਜਾਣੀ।
ਇਹ ਹੁਣ ਮੈਂ ਜਿਹੜੀ ਗੱਲਬਾਤ ਕਹੀ ਹੈ, ਜਿਹੜੇ ਕਹਿੰਦੇ ਆ ਪੰਥਕ ਪਾਰਟੀ ਹੈ ਜੀ, ਸ਼੍ਰੋਮਣੀ ਅਕਾਲੀ ਦਲ ਦੁਬਾਰਾ ਲੀਹਾਂ ਤੇ ਆਵੇ, ਆਜੂਗੀ। ਇਹ ਲੁੰਗ ਲਾਣਾ ਜਿਹੜਾ ਹੈ, ਇਹਨੂੰ ਸਭ ਨੂੰ ਬਾਹਰ ਕੱਢੋ। ਅੱਛਾ ਲੈ ਇੱਕ ਹੋਰ ਚੇਤੇ ਆ ਗਿਆ, ਸ਼੍ਰੋਮਣੀ ਕਮੇਟੀ ਦਾ ਉਹ ਮੈਂਬਰ, ਇਹਨਾਂ ਦਾ ਬੁਲਾਰਾ ਹੈ ਉਹ, ਉਹ ਹੈਗਾ ਅਮਰਜੀਤ ਸਿੰਘ ਚਾਵਲਾ। ਵੈਸੇ ਬੀਬੀ ਜਗੀਰ ਕੌਰ ਨੇ ਤਾਂ ਕਈ ਵਾਰੀ ਉਹਨੂੰ ਉਹ ਚਾਵਲਾ ਕਿਹਾ, ਕਹਿੰਦੇ ਤਾਂ ਵੈਸੇ ਉਹ ਚਾਵਲਾ ਸਾਹਿਬ ਹੀ ਸੀ, ਪਰ ਉਹ ਚਾਵਲਾ ਜਾਣੀ ਕੰਨਾ ਲਾ ਕੇ ਚਬਲ ਨੂੰ ਚਾਵਲਾ ਕਹਿਤਾ, ਬਸ ਇੰਨਾ ਕੁ ਫਰਕ ਹੈ। ਇੱਕ ਉਹ ਹੈ ਤੇ ਕੁਝ ਜਥੇਦਾਰ ਵੀ ਹੈਗੇ ਨੇ ਇਹਨਾਂ ਦੇ, ਸਾਬਕਾ ਨੇ, ਦੋ ਚਾਰ ਹੈੱਡ ਗ੍ਰੰਥੀ ਨੇ ਜਿਹੜੇ ਚਾਪਲੂਸੀ ਕਰਦੇ ਆ। ਇਹ ਉਹ ਬੰਦੇ ਹੈ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਗਰਕ ਕਰਤਾ। ਤੇ ਪੰਜ ਚਾਰ ਕੁ ਬੰਦੇ ਸੁਖਬੀਰ ਦੇ ਆਲੇ ਦੁਆਲੇ ਘੁੰਮਦੇ ਹੁੰਦੇ ਆ, ਉਹਨਾਂ ਬਾਰੇ ਤੁਹਾਨੂੰ ਪਤਾ ਹੀ ਹੈ, ਸਲਾਹਕਾਰ ਵੀ ਬਣ ਜਾਂਦੇ ਆ, ਇੱਕ ਦੋ ਉਹਨਾਂ ਦੇ ਵਕੀਲ ਵੀ ਹੈਗੇ ਆ। ਇਹਨਾਂ ਸਭ ਦੀ ਛੁੱਟੀ ਕਰੋ। ਜਿਹੜੇ ਨੀਲੀਆਂ ਪੱਗਾਂ ਵਾਲੇ ਮੈਨੂੰ ਕਹਿੰਦੇ ਨੇ ਤੁਸੀਂ ਪੁੱਠਾ ਨਾ ਬੋਲੋ, ਮੈਂ ਤਾਂ ਤੁਹਾਨੂੰ ਇੱਕ ਦਵਾਈ ਦੱਸੀ ਹੈ ਵੀ ਜੇ ਤੰਦਰੁਸਤ ਹੋਣਾ ਹੈ, ਮਤਲਬ ਸ਼੍ਰੋਮਣੀ ਅਕਾਲੀ ਦਲ ਪਾਰਟੀ ਬਿਮਾਰ ਹੈ ਭਾਈ, ਭਿਆਨਕ ਰੋਗ ਲੱਗਾ ਹੋਇਆ ਹੈ, ਕਦੋਂ ਵੀ ਮੌਤ ਹੋ ਸਕਦੀ ਹੈ। ਜਦੋਂ ਕੋਈ ਬਜ਼ੁਰਗ ਮੰਜੇ 'ਚ ਪਿਆ ਹੋਵੇ ਨਾ, ਕਿਉਂ ਰੋਕਿਆ ਜਾਂਦਾ ਬੀਬੀਆਂ ਨਾਲ ਮਿਲਣ ਆ ਕੇ? ਕਿਉਂ ਕਿਹਾ ਜਾਂਦਾ ਵੀ ਬੀਬੀਆਂ ਪਤਾ ਲੈਣ ਵਾਸਤੇ ਨਾ ਆਉਣ? ਡਾਕਟਰ ਨੂੰ ਪਤਾ ਹੁੰਦਾ ਬੀਬੀਆਂ ਨੇ ਜਾ ਕੇ ਕਹਿਣਾ ਸਾਡੇ ਵੀ ਇਦਾਂ ਹੀ ਹੋਇਆ ਸੀ, ਚਾਰ ਕੁ ਦਿਨਾਂ ਬਾਅਦ ਮਰ ਗਿਆ। ਫਿਰ ਜਿਹੜਾ ਮਰੀਜ਼ ਮੰਜੇ 'ਚ ਪਿਆ ਹੁੰਦਾ ਉਹ ਵਿਚਾਰਾ ਮਰ ਹੀ ਜਾਂਦਾ। ਠੀਕ ਹੈ, ਇਹ ਜਿਹੜੇ ਲਵੇ ਲਾਉਣੇ ਵਾਲੇ ਆਲਾ ਦੁਆਲਾ, ਇਹ ਸਾਰੇ ਮੁਰਦੇ ਵਿੱਚ ਜਾਨ ਪਾਉਣ ਵਾਲੇ ਨਹੀਂ, ਮੁਰਦੇ ਨੂੰ ਮਾਰਨ ਵਾਲੇ ਆ। ਚਲੋ ਹੁਣ ਇੱਕ ਲਾਸਟ ਗੱਲ ਕਹਿਣੀ ਹੈ। ਇੱਕ ਪਰਿਵਾਰ ਜਿੰਦਾ ਕੁੰਡਾ ਲਾ ਕੇ ਚੱਲਿਆ ਥੋੜਾ ਜਿਹਾ ਘੁੰਮਣ, ਸੈਰ ਕਰਨ ਵਾਸਤੇ ਕਹਿ ਲਈਏ, ਤੇ ਬਜ਼ੁਰਗ ਬੈਠਾ ਸੀ ਉਹਨਾਂ ਦਾ ਮੋਢੀ, ਉਹ ਥੋੜਾ ਜਿਹਾ ਪੈਗ ਸੈਗ ਦਾ ਸ਼ੌਕੀਨ ਸੀ, ਤੇ ਉਹਨੂੰ ਦੋ ਤਿੰਨ ਮੁੰਡੇ ਸੀ, ਨੂੰਹਾਂ ਸੀ, ਘਰ ਵਾਲੀ ਸੀ, ਕੁੜੀ ਸੀ। ਕਹਿੰਦੇ ਬਾਪੂ ਆ ਦੁੱਧ ਟੰਗਿਆ ਪਿਆ ਕਿੱਲੇ ਤੇ ਡੋਲੂ, ਨਿਗਾਹ ਰੱਖੀਂ। ਤੇ ਬਾਪੂ ਪਤਾ ਕੀ ਕਹਿੰਦਾ? ਕਹਿੰਦਾ ਕੋਈ ਨੀ ਕੋਈ ਨੀ, ਤੁਸੀਂ ਫਿਕਰ ਨਾ ਕਰੋ, ਬਿੱਲਾ ਬੈਠਾ ਸਿਰਹਾਣੇ ਦੁੱਧ ਦੀ ਰਾਖੀ।
ਇਹ ਕਹਾਵਤਾਂ ਵੈਸੇ ਸੁਣਾਈਆਂ ਹੋਈਆਂ ਨੇ ਸਾਡੇ ਸਿਆਣੇ ਬਜ਼ੁਰਗਾਂ ਦੀਆਂ, ਪਰ ਮੈਂ ਆਪਣੇ ਤਰੀਕੇ ਨਾਲ ਕਹਿ ਦਿੰਦਾ। ਤੇ ਅੱਗੋਂ ਮਾਂ ਬੋਲੀ, ਕਹਿੰਦੀ ਫਿਰ ਤਾਂ ਤੂੰ ਹੀ ਠੀਕ ਹੈ, ਬਿੱਲੇ ਨੂੰ ਬਿਹਾਉਣ ਇੱਥੇ ਬਹਾਉਣ ਦੀ ਕੀ ਲੋੜ ਹੈ, ਉਦੋਂ ਵੱਡਾ ਬਿੱਲਾ ਤਾਂ ਤੂੰ ਹੀ ਬੈਠਾ ਘਰੇ। ਇਹ ਗੱਲਾਂ ਸੱਚੀਆਂ ਨੇ, ਐਵੇਂ ਨਹੀਂ ਕਹਾਵਤਾਂ ਬਣਾਈਆਂ। ਹੁਣ ਜਿਹੜੇ ਬੰਦੇ ਕਹਿੰਦੇ ਐ ਵੀ ਪੰਜਾਬ ਬਚਾਉਣਾ ਹੈ, ਅਕਾਲੀ ਦਲ ਬਚਾਉਣਾ ਹੈ, ਖਤਮ ਕਰਨ ਵਾਲੇ ਤਾਂ ਸਿਰ ਤੇ ਬੈਠੇ ਐ। ਹੁਣ ਕਿਹੜਾ ਮੂਰਖ ਹੈ ਇਹ ਕਹੂਗਾ ਵੀ ਬਿੱਲਾ ਦੁੱਧ ਦੀ ਰਾਖੀ ਬੈਠਾ, ਬਿੱਲਾ ਦੁੱਧ ਦੀ ਰਾਖੀ ਕਰੂਗਾ? ਜਦੋਂ ਵੀ ਦਾਅ ਲੱਗਿਆ ਡੋਲੂ ਥੱਲੇ ਸੁੱਟੂ, ਜਿਹੜਾ ਪੀਤਾ ਗਿਆ ਪੀ ਲੂ, ਬਾਕੀ ਡੁੱਲ ਜਾਣਾ। ਤੇ ਉਹ ਹਾਲਾਤ ਤੁਹਾਡੇ ਨੀਲੀਆਂ ਪੱਗਾਂ ਵਾਲਿਆਂ ਦੇ ਔਰ ਤੁਹਾਡੇ ਪ੍ਰਧਾਨ ਦੇ, ਜਿਹਨੂੰ ਪਤਾ ਹੀ ਨਹੀਂ ਵੀ ਕਿੱਥੇ ਕੀ ਬੋਲਣਾ ਹੈ, ਕਿੱਥੇ ਕੀ ਬੋਲਣਾ ਹੈ। ਹਲੇ ਜੈਕਾਰਾ ਸ਼ੁਰੂ ਕੀਤਾ ਹੁੰਦਾ, ਬੋਲੇ ਸੋ ਜੈ ਸ੍ਰੀ ਰਾਮ, ਜੈ ਸ੍ਰੀ ਰਾਮ ਵੀ ਨਹੀਂ ਪੂਰਾ ਹੁੰਦਾ, ਹਲੇਲੂਇਆ ਹਲੇਲੂਇਆ ਪੂਰਾ ਨਹੀਂ ਹੁੰਦਾ, ਪਤਾ ਨਹੀਂ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਦੇ ਵਿੱਚ। ਆਹ ਤਾਂ ਤੁਹਾਡੀਆਂ ਕਰਤੂਤਾਂ ਨੇ। ਕਿਹੜੇ ਅਕਾਲੀ ਦਲ ਦੀ ਗੱਲ ਕਰਦੇ ਹੋ ਯਾਰ ਤੁਸੀਂ? ਗੁਰਸਿੱਖ ਬੰਦੇ, ਮੂੰਹ ਤੇ ਦਾੜ੍ਹੀਆਂ, ਨੀਲੀਆਂ ਪੱਗਾਂ ਵਾਲੇ, ਤੁਸੀਂ ਕਿਹਾ ਕਰੋ ਨਾ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਾਰਸ ਹਾਂ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਜੋ ਨਫਾ ਨੁਕਸਾਨ ਹੋਇਆ ਸਾਡੀ ਝੋਲੀ ਵਿੱਚ ਪਾਓ। ਨਾਟਕਬਾਜ਼ੀ ਕਰਕੇ ਨਹੀਂ ਵੀ ਅਕਾਲ ਤਖਤ ਤੇ ਗਏ, ਜੋੜੇ ਝਾੜ ਤੇ ਝਾੜੂ ਮਾਰ ਲਿਆ, ਪ੍ਰਸਾਦ ਕਰਾ ਲਿਆ, ਪਾਠ ਕਰ ਲਿਆ, ਇਹ ਫਾਰਮੈਲਿਟੀ ਨਾ ਕਰੋ। ਖੜੋ ਮੈਦਾਨ ਵਿੱਚ, ਸਿੱਧਾ ਕਹੋ ਵੀ ਹਰੀਏ ਜਿੱਤੀਏ, ਸਰਕਾਰ ਆਵੇ ਨਾ ਆਵੇ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਵੀ ਜੇ ਪੰਜਾਬ ਦਾ ਬੇੜਾ ਗਰਕ ਅਸੀਂ ਕੀਤਾ ਤਾਂ ਅਸੀਂ ਠੀਕ ਕਰਾਂਗੇ। ਕਹੋ, ਜ਼ਿੰਮੇਵਾਰੀ ਲਓ ਨਾ, ਪਰ ਤੁਸੀਂ ਲੈ ਨਹੀਂ ਸਕਦੇ। ਇਸੇ ਕਰਕੇ ਤੁਹਾਨੂੰ ਹਰਾਮਖੋਰ ਕਹਿਣਾ ਪੈਂਦਾ। ਕੀ ਕਰੀਏ, ਮੈਂ ਅੰਦਰੋਂ ਦੁਖੀ ਹਾਂ ਜੇ ਅਸਲ ਪੁੱਛੋ ਤੁਸੀਂ। ਇਹ ਸ਼ਬਦ ਤੁਹਾਨੂੰ ਲੱਗਦਾ, ਕਈ ਕਹਿੰਦੇ ਹੋਣਗੇ ਵਿਆਹੂ ਆਉਂਦੇ ਨੇ ਵਧੀਆ, ਚਾਰ ਪੈਸੇ ਆਉਂਦੇ। ਨਾ ਨਾ ਨਾ, ਕੁਛ ਵੀ ਨਹੀਂ। ਇਹ ਤੁਹਾਨੂੰ ਲੱਗਦਾ ਵੀ ਮਜ਼ਾਕ ਹੈ, ਦੁਖੀ ਅੰਦਰੋਂ ਮੈਂ। ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਕਿਸਾਨਾਂ ਤੇ ਮਜ਼ਦੂਰਾਂ ਦੀ ਪਾਰਟੀ ਕਹਿੰਦੇ ਸੀ ਨਾ, ਇਹਨਾਂ ਨੇ ਨਾ ਮਜ਼ਦੂਰ ਦੀ ਗੱਲ ਕੀਤੀ ਨਾ ਕਿਸਾਨ ਦੀ ਗੱਲ ਕੀਤੀ, ਔਰ ਆਪਣੇ ਘਰ ਭਰਨ ਤੱਕ ਮਤਲਬ ਰੱਖਿਆ। ਸੁਜੈਸ਼ਨ ਦਿੱਤਾ ਤੁਹਾਨੂੰ ਮੈਂ ਵੀ ਜੇ ਚਾਹੁੰਦੇ ਹੋ ਸ਼੍ਰੋਮਣੀ ਅਕਾਲੀ ਦਲ ਪਾਰਟੀ ਤਕੜੀ ਹੋਵੇ, ਪਾਵਰ ਵਿੱਚ ਆਵੇ, ਪੰਥਕ ਪਾਰਟੀ ਹੈ। ਜੇ ਚਾਹੁੰਦੇ ਹੋ ਤਾਂ ਫਿਰ ਜਿਹੜਾ ਲੁੰਗ ਲਾਣੇ ਦੀ ਮੈਂ ਗਿਣਤੀ ਕੀਤੀ ਹੈ, ਇਹਨੂੰ ਸਾਰਿਆਂ ਨੂੰ ਜੁੱਤੀਆਂ ਮਾਰ ਕੇ ਬਾਹਰ ਕੱਢ ਦਿਓ ਤੇ ਬਸ ਜੋ ਕੁਛ ਬਚੂ ਪਿੱਛੇ ਤੇ ਉਹ ਅਕਾਲੀ ਦਲ ਹੈ। ਇਹ ਅਕਾਲੀ ਦਲ ਨਹੀਂ, ਇਹ ਤਾਂ ਬਾਦਲ ਦਲ ਹੈ ਜੀ, ਇਹ ਤਾਂ ਚੀਮਾ ਦਲ ਹੈ, ਇਹ ਤਾਂ ਬੰਟੀ ਰੋਮਾਣਾ ਦਲ ਹੈ, ਹੋਰ ਵੀ ਬਹੁਤ ਕੁਛ ਹੈ, ਕਾਹਨੂੰ ਕਹਿਣਾ। ਇਹ ਤਾਂ ਚਿੱਟਾ ਦਲ ਹੈ ਮਜੀਠੀਏ ਦਾ, ਪਤਾ ਤੁਹਾਨੂੰ? ਹੁਣ ਇਹ ਗੱਲਾਂ ਮੰਨ ਲਿਓ ਜੇ ਭਲੀ ਚਾਹੁੰਦੇ ਹੋ, ਜੇ ਚਾਹੁੰਦੇ ਹੋ ਵੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਤਕੜੀ ਹੋਵੇ, ਫਿਰ ਤਕੜੀ ਨੂੰ ਘਿਓ ਖਵਾਉਣਾ ਤੁਸੀਂ, ਪੰਜੀਰੀ ਲਾ ਕੇ ਦੇਣੀ ਹੈ। ਜਿਹੜੇ ਬੰਦੇ ਮਾੜੀਆਂ ਕਰਤੂਤਾਂ ਵਾਲੇ ਨੇ, ਸਭ ਤੋਂ ਮਾੜੀ ਕਰਤੂਤ ਵਾਲਾ ਮੰਦਬੁੱਧੀ ਬੰਦਾ ਤੁਹਾਡੇ ਵਿੱਚ ਸੁਖਬੀਰ ਬਾਦਲ ਹੈ। ਹਿੰਮਤ ਹੈਗੀ ਕਿਸੇ ਦੀ? ਨਾ ਨਾ ਨਾ। ਜੇ ਜਥੇਦਾਰ ਨੇ ਮਾੜੀ ਜਿਹੀ ਉਂਗਲ ਕੀਤੀ ਨਾ, ਜਥੇਦਾਰ ਬਦਲਿਆ ਸਮਝੋ। ਉਹ ਗਾਣਾ ਨਹੀਂ ਸੀ, ਰਾਤੇ ਰਾਤ ਥਾਣੇਦਾਰ ਬਦਲਾ ਦੀਏ, ਜੇ ਜੇ ਬਿਨਾਂ ਦੱਸੇ ਮਾਰ ਜਾਵੇ ਪਿੰਡ ਕਿਹੜਾ, ਪਤਾ ਨਹੀਂ ਇਦਾਂ ਦਾ ਗਾਣਾ ਕੋਈ ਹੈਗਾ। ਇਦਾਂ ਤੁਸੀਂ ਕਰਦੇ ਹੋ। ਚਲੋ ਮੰਨ ਲਿਓ ਜੇ ਚੰਗਾ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।